ਇੱਥੇ ਪਾਣੀ ਜ਼ਿਆਦਾ ਆ ਜੀ। ਆਹ ਪੁਲੀ ਜਿਹੜੀ ਡੂੰਘੀ ਪੁਲੀ ਆ, ਸਰਕਾਰੀ ਪ੍ਰਾਇਮਰੀ ਸਕੂਲ ਆ ਜੀ, ਇਹਦੇ ਅੰਦਰ ਵੀ ਪਾਣੀ ਜਿਹੜਾ ਬਹੁਤ ਚੱਲ ਰਿਹਾ ਆ। ਤੇ ਆਹ ਤੁਸੀਂ ਚੈੱਕ ਕਰੋ, ਆਹ ਦੇਖੋ ਪਾਣੀ, ਆਹ ਚੈੱਕ ਕਰੋ ਪਾਣੀ, ਉਹ ਬੱਲੇ, ਆਹ ਲਓ ਜੀ, ਪਾਣੀ ਬਹੁਤ ਆ। ਬਹੁਤ ਬਹੁਤ ਧੰਨਵਾਦ ਸਾਡੇ ਸਰਪੰਚ ਸਾਹਿਬ ਜੀ ਠੱਕਰਵਾਲ ਮੋਜੇ ਮਜਾਰੇ ਤੋਂ, ਤੇ ਜਿਨ੍ਹਾਂ ਨੇ ਆਪਣਾ ਪਿੰਡ ਦਿਖਾ ਲਿਆ ਸਾਨੂੰ। ਲਓ ਜੀ, ਆਹ ਜਿਹੜਾ ਠੱਕਰਵਾਲ ਦੇ ਉਹ ਕੈਪੀਟਲ ਜਿਹੜੀ ਆਹ ਬੈਂਕ ਆ, ਬੈਂਕ ਦੇ ਨਾਲ ਜਿਹੜੀ ਪੁਲੀ ਆਉਂਦੀ ਆ, ਤੇ ਇੱਥੇ ਪਾਣੀ ਬਹੁਤ ਤੇਜ਼ ਆ ਜੀ। ਦੇਖੋ, ਸਪੀਡ ਚੈੱਕ ਕਰੋ ਪਾਣੀ ਦੀ, ਬਹੁਤ ਤੇਜ਼ ਪਾਣੀ ਆ ਜੀ। ਆਹ ਦੇਖੋ, ਆਹ ਦੇਖੋ ਪਾਣੀ, ਨਾਲ ਨਾਲ ਖਾਰ ਵੀ ਪੈਣ ਲੱਗ ਪਈ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜ਼ਿਲ੍ਹਾ ਹੁਸ਼ਿਆਰਪੁਰ, ਹਲਕਾ ਚੱਬੇਵਾਲ, ਪਿੰਡ ਹੈਗਾ ਜੀ ਠੱਕਰਵਾਲ, ਸਾਡਾ ਗੁਆਂਢੀ ਪਿੰਡ ਆ ਜੀ। ਤੇ ਅੱਜ ਅਸੀਂ ਉੱਥੇ ਆਏ ਆ ਜੀ ਦੇਖਣ ਕਿ ਪਾਣੀ ਕੀ ਹਿਸਾਬ ਕਿਤਾਬ ਆ, ਕਿੰਨਾ ਕੁ ਪਾਣੀ ਚੱਲਦਾ, ਕਿਉਂਕਿ ਸਾਡੇ ਨਾਲ ਜੁੜੇ ਹੋਏ ਨੇ ਠੱਕਰਵਾਲ ਤੋਂ ਵੀ ਬਹੁਤ ਵੀਰ ਭੈਣ ਭਰਾ, ਤੇ ਉਹਨਾਂ ਦੇ ਪਿੰਡ ਦੇ ਕੀ ਹਾਲਾਤ ਨੇ ਤੁਹਾਨੂੰ ਦਿਖਾਉਂਦੇ ਆ, ਕਿਉਂਕਿ ਇੱਧਰ ਵੀ ਵਾਹਵਾ ਪਾਣੀ ਇਕੱਠਾ ਹੋਇਆ ਤੇ ਮੂਹਰੇ ਆਹ ਪੁਲੀ ਆ, ਤੇ ਗਾਹਾਂ ਜਾ ਕੇ ਤੁਹਾਨੂੰ ਪਿੰਡ ਦੇ ਵੀ ਥੋੜ੍ਹਾ ਮੋਟਾ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਵੀ ਕਿੰਨਾ ਕੁ ਪਾਣੀ ਆ ਜਿਹੜਾ ਚੱਲ ਰਿਹਾ। ਆਹ ਤਾਂ ਦੇਖੋ ਤੁਸੀਂ, ਐਨ ਫੁੱਲ ਬਟਾ ਫੁੱਲ ਹੀ ਆ ਪਾਣੀ ਖੇਤਾਂ ਚੋਂ, ਨਾ ਸੜਕ ਦਾ ਪਤਾ ਲੱਗਦਾ ਕਿੱਧਰ ਆ, ਨਾ ਖੇਤ ਪਤਾ ਲੱਗਦਾ, ਹਨਾ, ਇੱਕੋ ਜਿਹਾ ਹੀ ਹੋਇਆ ਪਿਆ ਸਾਰਾ ਕੰਮ। ਤੇ ਉਹ ਦੇਖੋ, ਉੱਥੇ ਹਲੇ ਪੁਲੀ ਗਾਹਾਂ ਆ, ਪਰ ਲੈਵਲ ਜਿਹੜਾ ਪਾਣੀ ਦਾ ਜ਼ਿਆਦਾ ਵਧਿਆ ਹੋਇਆ। ਠੱਕਰਵਾਲ ਨੂੰ ਜਿਹੜੇ ਜਾਣਾ ਹੋਵੇ ਤਾਂ ਇੱਥੋਂ ਕਹਿ ਲਈਏ ਵੀ ਕੋਈ ਸਾਧਨ ਵਗੈਰਾ ਤਾਂ ਨਹੀਂ ਲੰਘ ਸਕਦਾ, ਬੱਸ, ਗੱਡੀ, ਦੂਸਰਾ ਹਨਾ ਮੋਟਰਸਾਈਕਲ, ਕਿਉਂਕਿ ਡੁੱਬ ਜਾਣਾ ਗਾਹਾਂ ਜਾ ਕੇ, ਕਿਉਂਕਿ ਉਹ ਮੂਹਰੇ ਪੁਲੀ ਪੈਂਦੀ ਹੈ ਜੀ, ਤੇ ਸਾਧਨ ਦਾ ਔਖਾ ਹੋ ਜਾਂਦਾ, ਥੋੜ੍ਹਾ ਜਿਹਾ ਰਿਸਕ ਹੋ ਜਾਂਦਾ, ਔਖਾ ਹੋ ਜਾਂਦਾ। ਲਓ ਜੀ, ਦੇਖਦੇ ਹਾਂ ਬਾਕੀ ਪਿੰਡ ਠੱਕਰਵਾਲ।
ਲਓ ਜੀ, ਕਰੋ ਚੈੱਕ ਇੱਥੇ ਹੁਣ
ਉਹ ਦੇਖੋ ਟਰੈਕਟਰ, ਏ ਬੱਲੇ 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 ਬੱਲੇ, ਆਹ ਪਾਈ ਆ ਧੱਕ ਟਰੈਕਟਰ ਦੀ, ਜਾਲੀ ਪੂਰੀ ਡੁੱਬਦੀ ਆ। ਓ ਲਓ ਜੀ, ਠੱਕਰਵਾਲ ਦਾ ਜੀ ਬੋਰਡ, ਤੇ ਪਾਣੀ ਜਿਹੜਾ ਬਹੁਤ ਹੈ ਜੀ ਇਸ ਰੋਡ ਤੇ। ਲਓ ਜੀ, ਠੱਕਰਵਾਲ ਸ਼ਹਿਰ ਵਿੱਚ ਹੀ ਵੀ ਆਪਾਂ ਲੱਗੇ ਆ ਨਿਕਲਣ, ਬੈਠ ਗਏ ਆਪਾਂ ਟਰੈਕਟਰ ਤੇ।
ਸਾਡੇ ਭਾਈ ਸਾਹਿਬ ਹੋਣੀ ਠੱਕਰਵਾਲ ਤੋਂ। ਬੱਲਾ ਬੱਲਾ, ਇਹ ਇੱਥੋਂ ਰਿਸਕ ਆ ਇਹ ਪਾਣੀ ਦਾ। ਆਹ ਦੇਖਿਓ, ਆਹ ਆ ਪੁਲੀ, ਓਏ ਓਏ, ਇਸ ਟਾਈਮ ਐਨ ਟਾਇਰ ਪੂਰੇ ਡੁੱਬਦੇ ਮੂਹਰਲੇ। ਤੇ ਆ ਗਿਆ ਜੀ ਠੱਕਰਵਾਲ ਦੇ ਸਕੂਲ ਦੇ ਅੰਦਰ ਵੀ ਪਾਣੀ ਜਿਹੜਾ ਵੜਿਆ ਹੋਇਆ। ਲਓ ਜੀ, ਆਹ ਆ ਜੀ ਠੱਕਰਵਾਲ ਪਿੰਡ ਦੀ ਐਂਟਰੀ ਹੋ ਗਈ ਆ ਤੇ ਤੁਹਾਨੂੰ ਅੱਗੇ ਤੱਕ ਦਿਖਾਉਂਦੇ ਆ। ਆਹ ਪਿੰਡ ਦੇ ਵਿੱਚ ਵੀ ਪਾਣੀ ਵੜਿਆ ਹੋਇਆ ਜੀ ਠੱਕਰਵਾਲ। ਲਓ ਜੀ, ਪਿੰਡ ਠੱਕਰਵਾਲ ਦੀ ਫਿਰਨੀ ਤੇ ਜਿਹੜੀ ਆਹ ਪੁਲੀ ਆ, ਇਹਦੇ ਵਿੱਚ ਵੀ ਪਾਣੀ ਬਹੁਤ ਤੇਜ਼ ਆ। ਆਹ ਤੁਸੀਂ ਦੇਖ ਸਕਦੇ ਆ, ਇਹ ਦਿਹਾਣਾ ਰੋਡ ਨੂੰ ਜਾਂਦਾ ਜੀ ਰੋਡ ਜਿਹੜਾ, ਇਹ ਦਿਹਾਣਾ ਰੋਡ ਨੂੰ ਜਾਂਦਾ ਆ। ਭਾਜੀ, ਇੱਥੋਂ ਪਿੰਡ ਨੂੰ ਪਾ ਲਿਓ ਵਿੱਚ ਨੂੰ। ਹਾਂ, ਲਓ ਜੀ, ਪਾਣੀ ਦੀ ਸਪੀਡ ਇੱਧਰ ਵੀ ਫੁੱਲ ਆ। ਚਲੋ, ਆਪਾਂ ਹੁਣ ਠੱਕਰਵਾਲ ਦੇ ਪਿੰਡ ਵਿੱਚ ਹੀ ਪਾਇਆ। ਪਿੰਡ ਦੀਆਂ ਗਲੀਆਂ ਵਿੱਚ ਤਾਂ ਪਾਣੀ ਹੈ ਨਹੀਂ ਜੀ ਠੱਕਰਵਾਲ ਦੀਆਂ 'ਚ, ਇਹ ਬਾਹਰੋਂ ਬਾਹਰ ਘੁੰਮ ਜਾਂਦਾ ਪਾਣੀ। ਅੰਦਰ ਤਾਂ ਠੀਕ ਹੈ ਜੀ ਪਿੰਡ ਦੇ ਗੱਭੇ। ਅਸੀਂ ਹੁਣ ਪਿੰਡ ਠੱਕਰਵਾਲ ਦੀ ਫਿਰਨੀ ਤੋਂ ਬਾਹਰੋਂ ਬਾਹਰ ਪਾਇਆ ਜੀ ਤੇ ਦੁਬਾਰਾ ਭਾਮ ਵਾਲੀ ਸਾਈਡ ਨੂੰ ਜਾਂਦੇ ਪਏ ਆ। ਤੇ ਪਾਣੀ ਤੁਹਾਨੂੰ ਤਿੰਨਾਂ ਪੁਲੀਆਂ ਦੇ ਵਿੱਚ ਪਾਣੀ ਆ। ਪਿੰਡ ਠੱਕਰਵਾਲ ਦੀਆਂ ਜਿਹੜੀਆਂ ਤਿੰਨੇ ਪੁਲੀਆਂ, ਉਹ ਪਾਣੀ ਨਾਲ ਭਰੀਆਂ ਜਾਂਦੀਆਂ ਜੀ। ਲਓ ਜੀ, ਆਹ ਪਾਣੀ ਦੇਖੋ ਕਿੱਦਾਂ ਚੱਲਦਾ ਪਿਆ। ਇੱਕ ਆਹ ਪੁਲੀ ਹੈ ਜੀ ਪਿੰਡ ਦੀ ਫਿਰਨੀ ਤੇ, ਇਹਦੇ ਵਿੱਚ ਵੀ ਪਾਣੀ ਪੂਰਾ ਜ਼ੋਰਾਂ ਨਾਲ ਚੱਲਦਾ ਪਿਆ ਜੀ। ਆਹ ਤੁਸੀਂ ਸਪੀਡ ਚੈੱਕ ਕਰ ਸਕਦੇ ਆ। ਆਹ ਦੇਖੋ। ਲਓ ਜੀ, ਆਹ ਚੈੱਕ ਕਰੋ ਪੁਲੀ, ਬਹੁਤ ਤੇਜ਼ ਪਾਣੀ ਹੈ ਜੀ, ਸਪੀਡ ਚੈੱਕ ਕਰੋ ਮਾੜੀ ਜਿਹੀ। ਇਹ ਕੈਪੀਟਲ ਬੈਂਕ ਵਾਲੀ ਹੈ ਜੀ। ਇਹ ਹੈ ਜੀ ਪਿੰਡ ਠੱਕਰਵਾਲ ਦਾ ਅੱਡਾ।
ਆਹ ਗੋਪਾ ਦਾ ਅੱਡਾ ਜੀ।
ਇਹ ਜੀ ਪਿੰਡ ਠੱਕਰਵਾਲ ਦਾ ਅੱਡਾ ਜੀ। ਤੇ ਪਾਣੀ ਤੁਹਾਨੂੰ ਦਿਖਾ ਦਿੰਦੇ ਆ, ਐਂਟਰੀ ਇੱਥੋਂ ਹੋ ਜਾਂਦੀ ਹੈ ਜੀ ਆਹ ਗਲੀਆਂ ਦੇ ਵਿੱਚ।
ਦੁਬਾਰਾ ਅਸੀਂ ਆ ਗਏ ਆ ਜੀ ਸਰਕਾਰੀ ਸੈਕੰਡਰੀ ਸਕੂਲ ਕੋਲ।